ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਸਿੱਖਾਂਗੇ ਲਗਾ ਅੱਖਰ। ਸਭ ਤੋਂ ਪਹਿਲਾਂ ਇਹ ਜਾਣਦੇ ਹਾਂ ਲਗਾ ਅੱਖਰ ਕੀ ਹੁੰਦੇ ਹਨ। ਇੱਥੇ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ ਹੈ, ਮੈਂ ਲਿਖਿਆ ਹੋਇਆ ਬਿੰਦੀ, ਟਿੱਪੀ ਅਤੇ ਅੱਧਕ। ਇਹ ਤਿੰਨੇ ਕੀ ਹਨ? ਲਗਾ ਅੱਖਰ ਹਨ। ਇਹ ਲਗਾ ਅੱਖਰ ਕਿਉਂ ਹਨ? ਕਿਉਂਕਿ ਇਹ ਲਗ ਦੇ ਨਾਲ ਹੀ ਵਰਤੇ ਜਾਂਦੇ ਹਨ, ਇਸ ਕਰਕੇ ਇਹਨਾਂ ਨੂੰ ਲਗਾ ਅੱਖਰ ਕਿਹਾ ਜਾਂਦਾ ਹੈ। ਇਹ ਇੱਕ ਤਰ੍ਹਾਂ ਦੇ ਲਿਪੀ ਦੇ ਚਿੰਨ੍ਹ ਹਨ ਜਿਨ੍ਹਾਂ ਦੀ ਵਰਤੋਂ ਲਗ ਲੱਗੇ ਅੱਖਰਾਂ ਨਾਲ ਕੀਤੀ ਜਾਂਦੀ ਹੈ। ਇਹ ਸ਼ਬਦਾਂ ਦੇ ਉਚਾਰਨ ਵਿੱਚ ਖਾਸ ਯੋਗਦਾਨ ਪਾਉਂਦੇ ਹਨ। ਠੀਕ ਹੈ ਜੀ। ਤੇ ਪੰਜਾਬੀ ਵਿਆਕਰਨ ਦੇ ਅਨੁਸਾਰ ਇਹਨਾਂ ਦੀ ਗਿਣਤੀ ਜੋ ਹੈ ਤਿੰਨ ਹੈ। ਦੇਖੋ, ਬਿੰਦੀ, ਟਿੱਪੀ ਅਤੇ ਅੱਧਕ। ਪਰ ਅੱਜ ਅਸੀਂ ਗੱਲ ਕਰਦੇ ਹਾਂ ਬਿੰਦੀ ਦੀ। ਠੀਕ ਹੈ ਜੀ। ਦੇਖੋ, ਬਿੰਦੀ ਬੜੀ ਖੂਬਸੂਰਤ ਲੱਗਦੀ ਹੈ, ਚਾਹੇ ਸਾਡੇ ਕੱਪੜਿਆਂ ਦੇ ਵਿੱਚ ਹੋਵੇ, ਚਾਹੇ ਮੱਥੇ ਉੱਪਰ ਲੱਗੀ ਹੋਵੇ ਤੇ ਚਾਹੇ ਅੱਖਰਾਂ ਦੇ ਉੱਪਰ ਲੱਗੀ ਹੋਵੇ। ਤਾਂ ਬਿੰਦੀ ਕਿਹੜੀਆਂ-ਕਿਹੜੀਆਂ ਮਾਤਰਾਵਾਂ ਨਾਲ ਲੱਗਦੀ ਹੈ ਤੇ ਕਿੱਦਾਂ ਦੀ ਆਵਾਜ਼ ਕੱਢਦੀ ਹੈ, ਉਹ ਦੇਖਣ ਦੇ ਲਈ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਅਸੀਂ ਆ ਗਏ ਹਾਂ ਕੰਨੇ ਦੇ ਨਾਲ। ਕੰਨੇ ਦੇ ਨਾਲ ਜਿਹੜੀ ਹੈ ਇਸ ਦੀ ਵਰਤੋਂ ਹੁੰਦੀ ਹੈ। ਪਹਿਲੀ ਸਾਡੀ ਲਗ ਹੋ ਗਈ ਕੰਨਾ, ਲਗਾ ਮਾਤਰਾ ਕੰਨਾ। ਦੇਖੋ, ਮਾਂ। ਜਿਹੜੀ ਬਿੰਦੀ ਹੁੰਦੀ ਹੈ ਇਹ ਨਾਸਕੀ ਸਵਰ ਧੁਨੀਆਂ ਨੂੰ ਅੰਕਿਤ ਕਰਨ ਲਈ ਵਰਤੇ ਜਾਂਦੇ ਹਨ। ਇਹ ਚਿੰਨ੍ਹ ਜਿਹੜੇ ਨੇ, ਜਿਹੜੀ ਬਿੰਦੀ ਹੈ, ਬਿੰਦੀ ਤੇ ਟਿੱਪੀ ਦੋਨੇ ਸੇਮ ਹੀ ਨੇ। ਇਹ ਨਾਸਕੀ ਸਵਰ ਧੁਨੀਆਂ ਨੂੰ ਅੰਕਿਤ ਕਰਨ ਲਈ ਵਰਤੇ ਜਾਂਦੇ ਹਨ। ਇਹਨਾਂ ਦੀ ਆਵਾਜ਼ ਦੇ ਵਿੱਚ ਕੋਈ ਅੰਤਰ ਨਹੀਂ ਆਉਂਦਾ। ਇਹ ਦੋਵੇਂ ਚਿੰਨ੍ਹ ਹੀ ਲਗਾਂ ਨਾਲ ਲੱਗਦੇ ਹਨ, ਪਰ ਅੱਜ ਆਪਾਂ ਸਿਰਫ ਗੱਲ ਕਰ ਰਹੇ ਹਾਂ ਬਿੰਦੀ ਦੀ। ਠੀਕ ਹੈ ਜੀ। ਇਹ ਬਿੰਦੀ ਜਿਹੜੀ ਹੈ ਇਹ ਵੀ ਨਾਸਕੀ ਸਵਰ ਧੁਨੀ ਹੈ, ਮਤਲਬ ਨੱਕ ਦੇ ਵਿੱਚੋਂ ਥੋੜ੍ਹੀ ਆਵਾਜ਼ ਆਉਂਦੀ ਹੈ। ਪਰ ਜਿਹੜੀ ਇਹ ਬਿੰਦੀ ਅਲੱਗ-ਅਲੱਗ ਲਗਾ ਮਾਤਰਾ ਨੂੰ ਲੱਗਦੀ ਹੈ ਤੇ ਟਿੱਪੀ ਅਲੱਗ-ਅਲੱਗ ਨੂੰ ਲੱਗਦੀ ਹੈ। ਆਪਾਂ ਦੇਖਦੇ ਹਾਂ ਵੀ ਕਿਹੜੀ ਮਾਤਰਾ ਕਿਹੜੀ ਲਗ ਦੇ ਨਾਲ ਬਿੰਦੀ ਦੀ ਵਰਤੋਂ ਹੁੰਦੀ ਹੈ ਤੇ ਕਿਹੜੀ ਦੇ ਨਾਲ ਟਿੱਪੀ ਦੀ ਵਰਤੋਂ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਦੇਖੋ, ਮਾਂ, ਛਾਂ, ਜਾਂ, ਹਾਂ, ਸਾਂ। ਹੁਣ ਜੇ ਆਪਾਂ ਇੱਥੇ ਕੀ ਕਰਾਂਗੇ, ਬਿੰਦੀ ਨਹੀਂ ਪਾਵਾਂਗੇ ਤਾਂ ਕੀ ਬਣ ਜੂ? ਮਾ, ਸ਼ਾ, ਜਾ, ਜਾ, ਹਾ, ਸਾ। ਇਹਦੇ ਨਾਲ ਕੀ ਬਣ ਗਿਆ? ਇਹਦੀ ਮਾਤਰਾ ਦੀ ਆਵਾਜ਼ ਜਿਹੜੀ ਆ ਮਾਂ, ਸ਼ਾਂ, ਜਾਂ, ਹਾਂ, ਸਾਂ। ਅੱਗੇ ਵੀ ਜਿਵੇਂ ਜੇ ਅਸੀਂ ਬਿੰਦੀ ਤੋਂ ਬਿਨਾਂ ਪੜਾਂਗੇ ਤਾਂ ਦੇਖਾਂਗੇ ਡਾਗ, ਡਾਗ ਬਣ ਗਿਆ ਨਾ। ਡਾਂਗ, ਨੰਨੇ ਦੀ ਆਵਾਜ਼ ਆ ਗਈ, ਡਾਂਗ, ਬਾਂਗ, ਸਾਂਗ, ਵਾਗ, ਵਾਂਗ, ਤਾਂਗ। ਠੀਕ ਹੈ ਜੀ। ਉਸੇ ਤਰ੍ਹਾਂ ਅਸੀਂ ਹੁਣ ਕੰਨੇ ਦੇ ਨਾਲ ਹੋ ਗਈ ਇਸ ਦੀ ਵਰਤੋਂ, ਹੁਣ ਹੋ ਜੂਗੀ ਜਿਹੜੀ ਬਿਹਾਰੀ ਦੇ ਨਾਲ ਇਸ ਦੀ ਵਰਤੋਂ। ਅ, ਸੀ, ਅਸੀਂ, ਤੁਸੀਂ, ਮੀ, ਸ਼ੀ, ਭਾਂਡਾ। ਅਸੀਂ, ਤੁਸੀਂ, ਮੀ, ਸੀ, ਭਾਂਡਾ। ਜਦੋਂ ਅਸੀਂ ਇਸ ਤੋਂ ਬਿਨਾਂ ਉਚਾਰਨ ਕਰਦੇ ਹਾਂ, ਦੇਖੋ ਅਸੀਂ ਬਣ ਜੂਗਾ, ਅਸੀਂ, ਤੁਸੀਂ, ਮੀ, ਸੀ। ਠੀਕ ਹੈ, ਇਸ ਤਰ੍ਹਾਂ ਇਸਦਾ ਉਚਾਰਨ ਜਿਹੜਾ ਬਦਲ ਜਾਵੇਗਾ। ਹੁਣ ਅੱਗੇ ਅਸੀਂ ਕਰਦੇ ਹਾਂ ਚਾਰ ਅੱਖਰਾਂ ਵਾਲੇ ਸ਼ਬਦ ਤੇ ਬਿੰਦੀ ਦੀ ਮਾਤਰਾ। ਦੇਖੋ ਸਹੇਲੀ ਹੈ ਨਾ, ਇੱਕ ਹੈ ਇਹ, ਪਰ ਜਦੋਂ ਅਸੀਂ ਜ਼ਿਆਦਾ ਬਣਾਉਣਾ ਤਾਂ ਕਹਿੰਦੇ ਸਹੇਲੀਆਂ। ਪਹੇਲੀ ਦਾ ਪਹੇਲੀਆਂ, ਝੂਟਦੀਆਂ, ਪਹਿਨਦੀਆਂ, ਖੇਡਦੀਆਂ। ਠੀਕ ਹੈ ਜੀ। ਸਹੇਲੀਆਂ, ਪਹੇਲੀਆਂ, ਝੂਟਦੀਆਂ, ਪਹਿਨਦੀਆਂ, ਖੇਡਦੀਆਂ। ਜੇ ਇੱਥੇ ਬਿੰਦੀ ਨਹੀਂ ਲਾਵਾਂਗੇ ਤਾਂ ਕੀ ਬਣ ਜਾ ਕੀ ਬਣੇਗਾ? ਸਹੇਲੀਆ, ਪਹੇਲੀਆ, ਝੂਟਦੀਆ, ਪਹਿਨਦੀਆ, ਖੇਡਦੀਆਂ। ਪਰ ਓਨਾ ਚਿਰ ਇਹ ਜਿੰਨਾ ਚਿਰ ਅਸੀਂ ਬਿੰਦੀ ਨਹੀਂ ਲਾਵਾਂਗੇ ਉਨੀ ਦੇਰ ਇਹ ਕੀ ਹੈ, ਬਹੁਵਚਨ ਨਹੀਂ ਬਣਨਗੇ। ਠੀਕ ਹੈ ਜੀ। ਦੇਖੋ ਕੰਨੇ ਨਾਲ ਇਸ ਦੀ ਵਰਤੋਂ ਹੋ ਗਈ, ਬਿਹਾਰੀ ਦੇ ਨਾਲ ਹੋ ਗਈ। ਅੱਗੇ ਮਾਤਰਾ ਹੋਰ ਵੀ ਨੇ, ਦੇਖੋ ਲਾਵਾਂ ਦੇ ਨਾਲ। ਠੀਕ ਹੈ, ਲਾਵਾਂ ਦੇ ਨਾਲ ਗੇਂਦਾਂ, ਗੇਂਦਾਂ, ਕੇਂਦਰ, ਕੇਂਦਰ, ਪੇਂਡੂ, ਪੇਂਡੂ। ਜੇ ਅਸੀਂ ਬਿੰਦੀ ਨਹੀਂ ਲਾਵਾਂਗੇ ਤਾਂ ਕੀ ਆਵਾਜ਼ ਨਿਕਲੂਗੀ? ਗੇਦਾ, ਕੇਂਦਰ, ਪੇਂਡੂ। ਠੀਕ ਹੈ, ਇਹਦੇ ਅਰਥ ਹੀ ਬਦਲ ਜਾਣਗੇ। ਤਾਂ ਕੀ ਬਣਾਵਾਂਗੇ ਆਪਾਂ? ਗੇਂਦਾਂ, ਕੇਂਦਰ, ਪੇਂਡੂ।
ਹੁਣ ਦੁਲੈਂਕੜ ਦੇ ਨਾਲ ਇਸ ਦੀ ਆਵਾਜ਼, ਜੇ ਅਸੀਂ ਬਿੰਦੀ ਨਹੀਂ ਲਗਾਵਾਂਗੇ ਤਾਂ ਕੀ ਬਣੂ? ਸੈਂਕੜਾ, ਦੁਲੈਂਕੜ, ਕੈਚੀ। ਤਾਂ ਆਪਾਂ ਕਰਾਂਗੇ ਸੈਂ, ਸੈਂ, ਅੱਧਾ ਨੰਨੇ ਦੀ ਆਵਾਜ਼ ਆਉਂਦੀ ਹੈ, ਸੈਂ ਕੜਾ, ਸੈਂਕੜਾ, ਦੁ ਲੈ ਕੜ, ਦੁਲੈਂਕੜ, ਕੈ ਚੀ, ਕੈਂਚੀ। ਇਸ ਤੋਂ ਬਾਅਦ ਦੇਖੋ ਹੋੜੇ ਦੇ ਨਾਲ ਤੇ ਕਨੌੜੇ ਦੇ ਨਾਲ। ਹੋਂਦ, ਕਦੋਂ, ਸਗੋਂ, ਜੋਂ। ਕਨੌੜੇ ਦੇ ਨਾਲ ਜੌਂ, ਚੌਂਕ, ਸੌਂ। ਠੀਕ ਹੈ ਜੀ। ਜੇ ਹੁਣ ਆਪਾਂ ਬਿਨਾਂ ਉਸ ਤੋਂ ਮਾਤਰਾ ਤੋਂ ਬੋਲਾਂਗੇ, ਬਿੰਦੀ ਦੀ ਲਗ ਤੋਂ, ਲਗਾਖਰ ਤੋਂ, ਤਾਂ ਜੋ ਬਣ ਜੂ, ਜੌ, ਚੌਕ, ਸੌ। ਠੀਕ ਹੈ। ਇਸ ਤਰ੍ਹਾਂ ਇਹ ਮਾਤਰਾ ਜਿਹੜੀ ਹੈ, ਇੱਕ ਲਗਾਖਰ ਲੱਗਣ ਦੇ ਨਾਲ ਉਸ ਸ਼ਬਦ ਦਾ ਜਿਹੜਾ ਅਰਥ ਹੈ ਬਦਲ ਜਾਂਦਾ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਜੇ ਤੁਸੀਂ ਪਹਿਲੀ ਵਾਰ ਇਸ ਨਾਲ ਜੁੜੇ ਹੋ। ਧੰਨਵਾਦ ਜੀ।